ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਮੈਂਗੋ ਸ਼ੇਕ, ਜਿਹਦੇ ਲਈ ਆਪਾਂ ਅੰਬ ਨੂੰ ਛਿੱਲ ਲਾਂਗੇ। ਘਰ ਦੇ ਵਿੱਚ ਹੀ ਸ਼ੁੱਧ ਤਰੀਕੇ ਨਾਲ ਬਣਾ ਕੇ ਪੀਓ, ਬਾਹਰੋਂ ਨਾ ਖਾਓ ਪੀਓ। ਬਾਹਰ ਸਫਾਈ ਨਹੀਂ ਰੱਖਦੇ ਹੋ ਤੇ ਆਪਾਂ ਘਰ ਦੇ ਵਿੱਚ ਸ਼ੁੱਧ ਚੀਜ਼ਾਂ ਜਦੋਂ ਬਣਾ ਸਕਦੇ ਹਾਂ ਤਾਂ ਘਰ ਵਿੱਚ ਹੀ ਬਣਾ ਕੇ ਪੀਓ। ਅੰਬ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਇਹਨੂੰ ਆਪਾਂ ਫਾੜੀਆਂ 'ਚ ਕੱਟ ਲਾਂਗੇ। ਤੁਸੀਂ ਦੇਖ ਰਹੇ ਹੋ Charanjit Kitchen YouTube, Facebook ਤੇ Instagram ਦੇ ਪੇਜ ਤੋਂ। ਜੇ ਤੁਸੀਂ ਹਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਪੇਜ ਨੂੰ ਫੋਲੋ ਕਰ ਲਓ। ਗਰਮੀਆਂ ਦੇ ਵਿੱਚ ਬੱਚੇ ਮੈਂਗੋ ਸ਼ੇਕ ਦੀ ਅਕਸਰ ਡਿਮਾਂਡ ਕਰਦੇ ਹੀ ਰਹਿੰਦੇ ਆ ਕਿ ਛੇਤੀ ਸਾਨੂੰ ਮੈਂਗੋ ਸ਼ੇਕ ਬਣਾ ਕੇ ਦਿਓ, ਤੇ ਤੁਸੀਂ ਘਰ ਦੇ ਵਿੱਚ ਹੀ ਤਿਆਰ ਕਰੋ। ਬਹੁਤ ਆਸਾਨ ਵਿਧੀ ਦੇ ਨਾਲ ਇਹ ਮੈਂਗੋ ਸ਼ੇਕ ਤਿਆਰ ਹੋ ਜਾਂਦਾ ਹੈ ਘਰ ਦੇ ਵਿੱਚ। ਅੰਬ ਦੀਆਂ ਛੋਟੀਆਂ-ਛੋਟੀਆਂ ਫਾਟੀਆਂ ਫਾੜੀਆਂ ਕੱਟਦੇ ਹੋਏ ਹੁਣ ਆਪਾਂ ਇਹਨੂੰ ਮਿਕਸੀ ਦੇ ਜਾਰ ਦੇ ਵਿੱਚ ਪਾ ਲਾਂਗੇ ਤੇ ਇਹਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਪਾਣੀ ਜਾਂ ਦੁੱਧ ਦੁੱਧ ਪਾ ਸਕਦੇ ਹੋ। ਇੱਥੇ ਇੱਕ ਗਲਾਸ ਦੁੱਧ ਦਾ ਪਾਇਆ, ਕੁਝ ਕਾਜੂ ਬਦਾਮ ਲਏ ਨੇ, ਕੁਝ ਸੌਗੀਆਂ ਕਾਲੀਆਂ ਲਈਆਂ ਨੇ। ਤੇ ਬੂਰਾ ਖੰਡ ਪਾਵਾਂਗੇ ਆਪਾਂ। ਤੁਸੀਂ ਟੇਸਟ ਦੇ ਮੁਤਾਬਕ ਇਹਦੇ ਵਿੱਚ ਚੀਨੀ ਪਾ ਸਕਦੇ ਹੋ। ਦੋ ਤੋਂ ਤਿੰਨ ਚਮਚ ਆਪਾਂ ਚੀਨੀ ਦੇ ਪਾਏ ਨੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰਾਂਗੇ ਮਿਕਸੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਸਰਵ ਕਰਾਂਗੇ। ਬਹੁਤ ਗਾੜਾ ਗਾੜਾ ਮੈਂਗੋ ਸ਼ੇਕ ਬਣ ਕੇ ਤਿਆਰ ਹੋਇਆ। ਇਹਨੂੰ ਆਪਾਂ ਕੱਪਾਂ ਦੇ ਵਿੱਚ ਪਾਵਾਂਗੇ, ਉੱਤੋਂ ਡਰਾਈ ਫਰੂਟ ਨਾਲ ਗਾਰਨਿਸ਼ ਕਰਾਂਗੇ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਰੈਸਪੀ ਲੈ ਕੇ। ਧੰਨਵਾਦ ਜੀ।